ਹਾਂਜੀ ਦੋਸਤੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਸਬਸਕ੍ਰਾਈਬਰਾਂ ਨੂੰ ਅੱਜ ਅਸੀਂ ਆਪਣੇ ਪੰਜਾਬ ਦੀ ਉਹ ਜਗ੍ਹਾ ਦਿਖਾਉਣ ਜਾ ਰਹੇ ਹਾਂ ਜਿੱਥੇ ਕਿ ਤੁਸੀਂ ਮਹਿਸੂਸ ਕਰੋਗੇ ਕਿ ਪਤਾ ਨਹੀਂ ਬਾਈ ਸਿੱਧੂ ਸਾਹਿਬ ਗੁਜਰਾਤ ਦੇ ਵਿੱਚ ਆ ਗਏ, ਪਤਾ ਨਹੀਂ ਗੁਜਰਾਤ ਦੇ ਕੇਲਿਆਂ ਦੇ ਬਾਗਾਂ ਦੇ ਵਿੱਚ ਆ ਗਏ। ਇਸ ਤਰ੍ਹਾਂ ਤੁਸੀਂ ਮਹਿਸੂਸ ਕਰੋ ਕਰੋਗੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕੇਲਿਆਂ ਦੇ ਬਹੁਤ ਵਧੀਆ ਕਿਸਮ ਦੇ ਬਹੁਤ ਵਧੀਆ ਕਿਸਮ ਦੇ ਬੂਟੇ ਤੁਸੀਂ ਦੇਖ ਸਕਦੇ ਹੋ ਕਿ ਬਾਈ ਨੇ ਇਹ ਸ੍ਰੀ ਫਤਿਹਗੜ੍ਹ ਸਾਹਿਬ ਦਾ ਪਿੰਡ ਹੈਗਾ ਸਾਡੇ ਪੰਜਾਬ ਦਾ ਪਿੰਡ ਰੱਤੋਂ। ਰੱਤੋਂ ਤੋਂ ਜਦੋਂ ਆਪਾਂ ਖਮਾਣੋ ਨੂੰ ਜਾਂਦੇ ਆ, ਉਸ ਰੋਡ ਤੇ ਬਾਈ ਨੇ ਕੇਲਿਆਂ ਦਾ ਬਾਗ ਲਾਇਆ ਹੋਇਆ। ਦੋਸਤੋ, ਸਾਡੇ ਲੋਕਾਂ ਨੂੰ ਤਾਂ ਇਦਾਂ ਹੀ ਰਹਿੰਦਾ ਜ਼ਿਮੀਂਦਾਰਾਂ ਨੂੰ ਵੀ ਆਹ ਫਸਲ ਸਾਡੇ ਹੋ ਨਹੀਂ ਸਕਦੀ, ਕਿ ਆਹ ਫਸਲ ਸਾਡੇ ਹੋ ਨਹੀਂ ਸਕਦੀ। ਸੋ ਪੰਜਾਬ, ਸਾਡੀ ਪੰਜਾਬ ਦੀ ਜਿਹੜੀ ਪੌਣ ਪਾਣੀ ਹੈ, ਜਿਹੜਾ ਸਾਡੇ ਪੰਜਾਬ ਦੀ ਮਿੱਟੀ ਹੈ, ਬਹੁਤ ਵਧੀਆ ਦੋਸਤੋ, ਬਹੁਤ ਵਧੀਆ। ਇੱਥੇ ਤੁਸੀਂ ਸੋਨਾ ਉਗਾ ਲਓ, ਜਿਹੜੀ ਚੀਜ਼ ਮਰਜ਼ੀ ਉਗਾ ਲਓ। ਆ ਤੁਸੀਂ ਦੇਖ ਸਕਦੇ ਹੋ ਕਿ ਬਾਈ ਨੇ ਹਰ ਚੀਜ਼ ਲਗਾਈ ਹੋਈ ਹੈ। ਅੱਛਾ ਬਾਈ, ਸਤਿ ਸ਼੍ਰੀ ਅਕਾਲ ਬਲਵੀਰ ਸਿੰਘ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਅੱਛਾ ਬਾਈ, ਮੈਂ ਨਾ ਹੁਣ ਤੁਹਾਡੇ ਆਪਾਂ ਨੇ ਕੇਲੇ ਦੇਖੇ ਆ ਮੋਟਰ ਤੇ ਵੀ ਬਹੁਤ ਵਧੀਆ ਹਰਿਆਲੀ ਹੈ, ਬਹੁਤ ਵਧੀਆ ਬਾਗ ਲੱਗਿਆ ਹੋਇਆ ਕੇਲਿਆਂ ਦਾ। ਫਿਰ ਆਪਾਂ ਬਾਈ ਬਲਵੀਰ ਸਿੰਘ ਕਿੰਨੀ ਦੇਰ ਤੱਕ ਇਹ ਕੰਮ ਕਰਦੇ ਹਾਂ ਆਪਾਂ?
ਇਹ ਅਸੀਂ ਸੰਨ ਸਤਾਰਾਂ ਤੋਂ ਸ਼ੁਰੂ ਕਰਿਆ ਤਾ ਜੀ।
ਅੱਛਾ, ਸੰਨ ਉੱਨੀ ਸੌ ਸਤਾਰਾਂ, ਵੀਹ ਸੌ ਵੀਹ ਸੌ ਸਤਾਰਾਂ ਤੇ।
ਵੀਹ ਸੌ ਸਤਾਰਾਂ। ਹਾਂਜੀ ਹਾਂਜੀ, ਦੋ ਹਜ਼ਾਰ ਸਤਾਰਾਂ ਤੋਂ।
ਓਕੇ ਓਕੇ ਫਿਰ ਵਧੀਆ ਕਾਮਯਾਬ ਟਰਾਇਲ ਰਹੇ?
ਹਾਂਜੀ। ਹਾਂਜੀ ਹਾਂਜੀ, ਥੋੜ੍ਹਾ ਮਿਹਨਤ ਦਾ ਕੰਮ ਤਾਂ ਹੈ ਪਰ ਵਧੀਆ। ਪਹਿਲਾਂ ਸਾਨੂੰ ਜਾਣਕਾਰੀ ਘੱਟ ਹੋਣ ਕਰਕੇ ਥੋੜ੍ਹਾ ਜਿਹਾ ਘਾਟਾ ਵੀ ਪਿਆ, ਬਾਕੀ ਪ੍ਰੋਪਰ ਹੁਣ ਤਾਂ ਬਹੁਤ ਵਧੀਆ, ਹੁਣ ਤਾਂ ਸਾਨੂੰ ਸੌਖਾ ਲੱਗਦਾ ਜੀ ਕੰਮ ਇਹ।
ਓਕੇ।
ਹਾਂਜੀ ਹਾਂਜੀ।
ਫਿਰ ਇਹ ਆਪਾਂ ਨੂੰ ਨਰਸਰੀ ਲਾਉਣੀ ਪੈਂਦੀ ਹੈ ਜਾਂ ਬੀਜ ਲਾਉਣਾ ਪੈਂਦਾ ਕਿ ਕਿਆ ਇਹਦਾ?
ਇਹ ਨਰਸਰੀ ਅਸੀਂ ਮਹਾਰਾਸ਼ਟਰ ਤੋਂ ਮੰਗਵਾਉਂਦੇ ਹਾਂ ਜੀ, ਜਲਗਾਉਂ ਤੋਂ ਜੀ।
ਅੱਛਾ, ਮਹਾਰਾਸ਼ਟਰ ਤੇ ਨਰਸਰੀ ਮੰਗਵਾਉਣੀ।
ਹਾਂਜੀ, ਪਹਿਲਾਂ ਗਾਜ਼ੀਆਬਾਦ ਤੋਂ ਮੰਗਵਾਉਂਦੇ ਸੀ, ਹੁਣ ਪਿਛਲੇ ਸਾਲ ਅਸੀਂ ਉੱਥੋਂ ਜਲਗਾਉਂ ਤੋਂ ਮੰਗਵਾਈ ਮਹਾਰਾਸ਼ਟਰ ਤੋਂ।
ਹੂੰ। ਓਕੇ।
ਹਾਂਜੀ।
ਇਹ ਜੈਨ ਬਰਦਰ ਵਾਲਿਆਂ ਦਾ ਬੂਟਾ ਜੀ ਤਿਆਰ ਕਰਿਆ ਹੋਇਆ।
ਓਕੇ, ਫਿਰ ਉੱਥੇ ਤੇ ਬਾਈ ਟਰਾਂਸਪੋਰਟ ਬਾਈ ਟ੍ਰੇਨ 'ਚ ਜਾਂ ਟਰੱਕ 'ਚ ਆ ਜਾਂਦਾ ਮਾਲ?
ਨਾ ਨਹੀਂ, ਟਰੱਕ 'ਚ। ਹਾਂਜੀ, ਹੋਰ ਵੀ ਆਪਣੇ ਨੇੜੇ ਤੇੜੇ ਬੂਟੇ ਹੁੰਦੇ ਨਾ, ਇੱਕ ਟਰੱਕ 'ਚ ਆ ਜਾਂਦੇ ਜੀ।
ਓਕੇ।
ਹਾਂਜੀ ਹਾਂਜੀ।
ਠੀਕ ਹੈ।
ਇੱਥੇ ਪਿਛਲੇ ਸਾਲ ਚਮਕੌਰ ਸਾਹਿਬ ਸੀ ਤਿੰਨ ਹਜ਼ਾਰ ਬੂਟਾ, ਪੰਦਰਾਂ ਸੌ ਸਾਡਾ ਸੀ ਅਤੇ
ਹੂੰ।
ਹਨੂੰਮਾਨਗੜ੍ਹ, ਹਨੂੰਮਾਨਗੜ੍ਹ।
ਗੰਗਾ ਨਗਰ ਤਾਂ ਮੇਰੇ ਖਿਆਲ ਸ਼ਾਇਦ ਹਨੂੰਮਾਨਗੜ੍ਹ, ਉੱਥੇ ਦਾ ਬੂਟੇ ਤਾਂ ਉਹ ਫਿਰ ਇਕੱਠੇ ਇੱਕ ਟਰੱਕ 'ਚ ਆ ਗਏ ਸੀ ਮਹਾਰਾਸ਼ਟਰ ਤੋਂ।
ਹੂੰ। ਓਕੇ, ਇਹ ਫਿਰ ਨਰਸਰੀ ਲਾ ਕੇ ਫਿਰ ਇਹਨੂੰ ਖਾਦ ਖੂਦ ਕਿਹੜੀ ਦਿੰਦੇ ਆਪਾਂ? ਕਿਹੜਾ ਆਮ ਆਮ ਹੀ ਖਾਦ ਦੇਣੀ ਹੈ ਜਾਂ ਕੋਈ ਸਪੈਸ਼ਲ ਹੈ ਇਹਦੀ ਖਾਦ?
ਨਹੀਂ, ਆਮ ਖਾਦ ਜੀ, ਪਹਿਲਾਂ ਰੂੜੀ ਪਾਉਣੀ ਪੈਂਦੀ ਜੀ।
ਰੂੜੀ ਪਾਉਣੀ ਆ।
ਰੂੜੀ ਅੱਠ ਦਸ ਟਰਾਲੀਆਂ, ਹਾਂਜੀ। ਉਹ ਤੋਂ ਬਾਅਦ ਫਿਰ ਲੋੜ ਅਨੁਸਾਰ ਜਿਵੇਂ ਯੂਰੀਆ, ਪੋਟਾਸ਼ ਵਗੈਰਾ।
ਹੂੰ।
ਇਹ ਆਲੂ ਵਾਲੀ ਉਹ ਡੋਜ਼ ਮੰਨੋ ਤੁਸੀਂ।
ਹੂੰ।
ਵੀ ਆਲੂ ਵਾਲੀ ਉਹ ਡੋਜ਼ ਲੱਗਦੀ ਇਹਨੂੰ।
ਹਾਂ।
ਉਹੀ ਡੋਜ਼, ਉਨਾ ਹੀ ਰੇਹ ਪੈਣਾ ਸਾਰਾ।
ਹਾਂਜੀ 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 ਹਾਂਜੀ
ਇਹਨੂੰ ਕੋਈ ਬਿਮਾਰੀ ਵੀ ਲੱਗਦੀ ਹੈ ਜਾਂ ਕਿਵੇਂ ਉਹਦਾ?
ਬਿਮਾਰੀ ਛੋਟੇ ਬੂਟੇ ਨੂੰ ਆ, ਪਾਣੀ ਪੂਣੀ ਤੇ ਜ਼ਿਆਦਾ ਪਾਣੀ ਤੋਂ ਬਚਾਓ ਰੱਖਣਾ ਪੈਂਦਾ, ਫੰਗਸ ਦੀ ਬਿਮਾਰੀ, ਬਾਕੀ ਹੋਰ ਕੋਈ ਇੰਨੀ ਕੋਈ ਖਾਸ ਕੋਈ ਇਹਦੇ 'ਚ ਪ੍ਰੋਬਲਮ ਨਹੀਂ ਹੈਗੀ।
ਜਾਂ ਫੰਗਸ ਆ ਜਾਂਦੀ ਆ?
ਹਾਂਜੀ ਛੋਟੇ ਬੂਟੇ 'ਚ ਵੀ।
ਹਾਂਜੀ, ਫੰਗਸ ਆ ਜਾਂਦੀ ਹੈ ਛੋਟੇ ਬੂਟੇ 'ਚ, ਜਦੋਂ ਛੋਟਾ ਬੱਚਾ ਹੁੰਦਾ ਨਾ ਇਹ, ਉਦੋਂ ਹੁੰਦੀ ਹੈ, ਉਦੋਂ ਥੋੜ੍ਹਾ ਜਿਹਾ ਪਾਣੀ ਦਾ ਜਿਹੜਾ ਹਿਸਾਬ ਕਿਤਾਬ
ਹਾਂ।
ਮਤਲਬ ਫਲੱਡ ਵਾਲਾ ਪਾਣੀ ਨਾ ਲਾਈਏ ਤਾਂ ਚੰਗੀ ਗੱਲ ਆ।
ਨਾਲ।
ਹੂੰ, ਮੋਟਰ ਦਾ ਹੀ ਸਾਫ ਸੁਥਰਾ ਪਾਣੀ ਲੱਗੇ।
ਅਸੀਂ ਅਸੀਂ
ਨਹੀਂ, ਉਹ ਖਾਲਾਂ ਦੇ ਵਿੱਚ ਛੱਡ ਕੇ ਡੱਬੇ ਦੇ ਨਾਲ ਪਾਣੀ।
ਅਸੀਂ ਡੱਬੇ ਨਾਲ ਪਾਣੀ ਪਾਉਂਦੇ ਰਹੇ, ਬਾਲਟੀ ਨਾਲ ਪਾਣੀ ਪਾਉਂਦੇ ਰਹੇ ਪਹਿਲਾਂ ਇੱਕ ਮਹੀਨਾ।
ਅੱਛਾ, ਯਾਨੀ ਥੋੜ੍ਹਾ ਪਾਣੀ ਲਾਉਣਾ, ਭਰ ਕੇ ਨਹੀਂ ਲਾਉਣਾ।
ਥੋੜ੍ਹਾ ਪਾਣੀ ਲਾਉਣਾ, ਭਰ ਕੇ ਨਹੀਂ ਲਾਉਣਾ।
ਨਹੀਂ,
ਹਾਂ,
ਜਦੋਂ ਬੂਟਾ ਚੱਲ ਗਿਆ, ਥੋੜ੍ਹੀ ਗਰੋਥ ਕਰ ਗਿਆ, ਫਿਰ ਫਿਰ ਜੋ ਮਰਜ਼ੀ, ਜਿਵੇਂ
ਫਿਰ ਜਿੰਨਾ ਮਰਜ਼ੀ ਲਾ ਲਓ।
ਫਿਰ ਜਿੰਨਾ ਮਰਜ਼ੀ ਲੱਗ ਜਾਵੇ।
ਜਿੰਨਾ ਮਰਜ਼ੀ ਨਹੀਂ, ਫਿਰ ਵੀ ਵਤ ਅਨੁਸਾਰ, ਲੋੜ ਅਨੁਸਾਰ ਕਰਨਾ।
ਹਾਂ, ਲੋੜ ਅਨੁਸਾਰ, ਲੋੜ ਅਨੁਸਾਰ ਲਾਉਣਾ।
ਹਾਂ, ਹਾਂਜੀ ਹਾਂਜੀ।
ਸੋ ਦੋਸਤੋ, ਇਹ ਸਾਡੇ ਭਰਾ ਏ ਬਲਵੀਰ ਸਿੰਘ, ਨਾਲ ਉਹਨਾਂ ਦੇ ਭਰਾ, ਆਪਣਾ ਸ਼ੁਭ ਨਾਮ ਕਿਆ ਹੈ?
ਨਰੇ ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਨਰਿੰਦਰ ਸਿੰਘ। ਬਾਈ ਗੁਰਚਰਨ ਸਿੰਘ ਵੱਡੇ ਭਰਾ ਏ, ਉਹ ਵੀ ਸਾਡੇ ਮਿੱਤਰ ਹੈ ਜੋ ਕਿ ਅੱਜ ਕੱਲ੍ਹ ਕੈਨੇਡਾ ਗਏ ਹੋਏ ਆ ਬੱਚਿਆਂ ਕੋਲ। ਤਾਂ ਦੋਸਤੋ, ਫਿਰ ਵੀਰੇ ਐਂ ਦੱਸ, ਇਹਨੂੰ ਫਿਰ ਕਿੰਨੀ ਦੇਰ ਬਾਅਦ ਫਲ ਸ਼ੁਰੂ ਹੋਣਾ ਲੱਗਣਾ?
ਫਲ ਜੀ ਪਹਿਲਾ ਫਲ ਤਾਂ ਪੰਦਰਾਂ ਪੰਦਰਾਂ ਮਹੀਨੇ 'ਚ ਕੱਟਿਆ ਜਾਂਦਾ।
ਅੱਛਾ,
ਹਾਂਜੀ, ਆਪਣੇ ਥੋੜ੍ਹਾ ਸਰਦੀ ਦਾ ਚੱਕਰ ਆ, ਸਰਦੀ ਗਰਮੀ ਦਾ ਦੋ ਤਿੰਨ ਮਹੀਨੇ ਬ੍ਰੇਕ ਪੈ ਜਾਂਦੀ ਆ ਸਰਦੀ ਦੀ, ਬੂਟਾ ਰੁਕ ਜਾਂਦਾ, ਉਹ ਉਨਾ ਕੁ ਇਹ ਜ਼ਿਆਦਾ ਲੈਂਦਾ ਫਿਰ, ਨਹੀਂ ਤਾਂ ਇਹ ਨੌ ਨਾ ਜੀ ਨਾਈਨ ਆ, ਨੌ ਮਹੀਨੇ ਦੀ ਫਸਲ ਹੈ ਵੈਸੇ ਇਹ।
ਓਕੇ। ਹੂੰ। ਨੌ ਦਸ ਮਹੀਨੇ ਦੀ, ਉਹਦੇ ਉਹਦੇ ਬਾਅਦ ਫਲ ਆਉਣਾ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ, ਜਿੱਥੇ ਮ- ਜਿਵੇਂ ਹੁਣ ਮਹਾਰਾਸ਼ਟਰ ਹੈ, ਉੱਧਰ ਨੌ ਮਹੀਨੇ ਬਾਅਦ ਇਹ ਫਲ ਆ ਜਾਂਦਾ। ਉੱਧਰ ਮੌਸਮ ਤਰ ਗਰਮ ਮੌਸਮ ਚਾਹੀਦਾ ਇਹਨੂੰ।
ਹੂੰ। ਅਤੇ ਫਿਰ ਇਹ ਜਿਹੜਾ ਬੂਟਾ ਫਿਰ ਇਹ ਕਿੰਨੀ ਦੇਰ ਚੱਲੀ ਜਾਣਾ ਆਪਾਂ ਨੂੰ ਇਹ?
ਇਹ ਤਿੰਨ ਸਾਲ ਰੱਖਦੇ ਆ ਜੀ ਇੱਕ ਵਾਰ ਲਾ ਕੇ ਜੀ।
ਅੱਛਾ, ਤਿੰਨ ਸਾਲ ਆਪਾਂ ਨੂੰ ਦੁਬਾਰਾ ਬੂਟੇ ਲਾਉਣ ਦੀ ਲੋੜ ਨਹੀਂ।
ਹਾਂਜੀ।
ਓਕੇ।
ਇਹ ਵੀ ਆਪਾਂ ਮਤਲਬ ਸੋਲਿਊਸ਼ਨ, ਜਿਵੇਂ ਬੂਟਾ ਕਦੋਂ ਰੱਖਣਾ, ਉਦੋਂ ਆਪਾਂ ਨੂੰ ਦੇਖਣਾ ਪੈਂਦਾ ਵੀ ਜਦੋਂ ਸਾਡੇ ਪਹਿਲੇ ਬੂਟੇ ਨੂੰ ਫਰੂਟ ਆ ਗਿਆ, ਫੁੱਲ ਆ ਗਿਆ, ਉਦੋਂ ਹੀ ਫਿਰ ਆਪਾਂ ਦੂਜਾ ਬੂਟਾ ਨੀਚੇ ਰੱਖਣਾ ਜੀ।
ਹੂੰ ਹੂੰ ਹੂੰ।
ਉਦੋਂ ਤੱਕ ਆਪਾਂ ਥੱਲੇ ਕੱਟੀ ਜਾਣਾ ਬੂਟਾ, ਇੱਕ ਇੱਕੋ ਰੱਖਣਾ ਉਹ ਜਿਹਨੂੰ ਫਲ
ਅੱਛਾ, ਕਟਿੰਗ ਕਰੀ ਜਾਣੀ।
ਹਾਂ,
ਲੱਗਣਾ। ਉਹ ਬੂਟਾ ਦੂਜਾ ਆਪਾਂ ਉਦੋਂ ਰੱਖਣਾ ਜਦੋਂ ਆਪਾਂ ਨੂੰ ਪਹਿਲੇ ਬੂਟੇ ਨੂੰ ਫੁੱਲ ਆ ਗਿਆ।
ਓਕੇ। ਮੂਢਾ ਨਹੀਂ ਜਾਣੀ ਹੋਣ ਦੇਣਾ ਆਪਾਂ ਨੇ,
ਹਾਂਜੀ, ਉਹੀ ਕੰਮ ਜ਼ਿਆਦਾ ਕਟਿੰਗ ਦਾ।
ਕਟਿੰਗ ਜੀ ਕਰਦੇ ਰਹਿਣਾ ਇਹਦੀ।
ਹਾਂ, ਕਟਿੰਗ ਦਾ ਹੀ ਕੰਮ ਜ਼ਿਆਦਾ ਹੈ।
ਕਟਿੰਗ ਦਾ ਕੰਮ ਆਇਆ ਜੀ, ਇਹ ਹੇਠਾਂ ਤੋਂ ਜੜ੍ਹਾਂ ਤੋਂ ਬਹੁਤ ਫੁੱਟਦੇ ਆ ਇਹਦੇ ਪੌਗੇ।
ਹੂੰ।
ਉਹ ਫਿਰ ਕੱਟ ਕੇ, ਦਾਤੀਆਂ ਕੱਟ ਕੇ ਵਿੱਚ ਡੀਜ਼ਲ ਥੋੜ੍ਹਾ ਜਿਹਾ ਪਾਉਣਾ ਪੈਂਦਾ ਦੋ ਐਮ ਐਲ, ਫਿਰ ਉਹ ਬੂਟਾ ਮਰਦਾ, ਨਹੀਂ ਤਾਂ ਇਹ ਦੁਬਾਰਾ ਫਿਰ ਫੁੱਟਿਆ ਆਉਂਦਾ।
ਓਕੇ।
ਹਾਂਜੀ, ਇਹ ਕਟਿੰਗ ਬਹੁਤ ਹਿਸਾਬ ਕਿਤਾਬ ਨਾਲ ਕਰਨੀ ਪੈਂਦੀ ਜੀ। ਜਦੋਂ ਬੂਟਾ ਰੱਖਣਾ ਉਦੋਂ ਵੀ ਇਹ ਦੋ ਨਸਲਾਂ 'ਚ ਆਉਂਦਾ, ਉਹ ਉਹ ਵੀ ਦੇਖ ਕੇ ਰੱਖਣਾ ਪੈਂਦਾ ਜੀ, ਜਿਹੜਾ ਅਗਲੇ ਸਾਲ ਵਾਸਤੇ ਆਪਾਂ ਨੇ ਰੱਖਣਾ।
ਹੂੰ
ਇਹਦੇ 'ਚ ਨਸਲ ਵਿਗੜ ਜਾਂਦੀ ਹੈ ਨੀਚੇ, ਉਹ ਸਾਨੂੰ ਦੇਖਣਾ ਪੈਂਦਾ ਵੀ ਸਾਡਾ ਕਿਹੜਾ ਬੂਟਾ ਰੱਖਣੇ ਵਾਲਾ।
ਹੂੰ। ਫਿਰ ਤੁਸੀਂ ਕੋਈ ਟ੍ਰੇਨਿੰਗ ਲੈ ਕੇ ਸ਼ੁਰੂ ਕਰਿਆ ਜਾਂ ਜਾਣਕਾਰੀ ਕਿੱਥੋਂ ਮਿਲੀ ਤੁਹਾਨੂੰ?
ਨਹੀਂ, ਇਹ ਵੈਸੇ ਪ੍ਰੈਕਟੀਕਲ ਇਹ ਜਿਵੇਂ ਕਹਿੰਦੇ ਵੀ ਜਦੋਂ ਆਪਾਂ ਪ੍ਰੈਕਟੀਕਲ ਕਰੀ ਜਾਂਦੇ ਹਾਂ ਨਾ, ਉਦੋਂ ਫਿਰ ਆਪਾਂ ਨੂੰ ਪਤਾ ਚੱਲ ਜਾਂਦਾ। ਵੈਸੇ ਸਾਨੂੰ ਪਹਿਲਾਂ ਨੌਲੇਜ ਹੈ ਨਹੀਂ ਸੀ ਅਤੇ
ਨਹੀਂ ਸਾਨੂੰ ਪਹਿਲਾਂ ਅਸੀਂ ਯੂਪੀ ਵੇਟ ਕਰਿਆ ਤਾ ਜੀ ਲਾਉਣ ਤੋਂ ਪਹਿਲਾਂ ਸਤਾਰਾਂ 'ਚ।
ਓਕੇ, ਦੋ ਹਜ਼ਾਰ ਸਤਾਰਾਂ 'ਚ।
ਹਾਂਜੀ ਹਾਂਜੀ।
ਹੂੰ
ਫਿਰ ਕੁਛ ਸਾਡੇ ਰਿਸ਼ਤੇਦਾਰ ਆਸਟ੍ਰੇਲੀਆ, ਉਹ ਵੀ ਕੇਲੇ ਦਾ ਕੰਮ ਕਰਦੇ, ਉਹਨਾਂ ਤੋਂ ਵੀ ਜਾਣਕਾਰੀ ਮਿਲੀ ਫੋਨ ਫੋਨ ਪਰ।
ਹੂੰ
ਉਹਨਾਂ ਨੇ ਵੀ ਮਤਲਬ ਬਹੁਤ ਸਾਡੀ ਹੈਲਪ ਕਰੀ ਆ।
ਆਪ ਵੀ ਆ ਕੇ ਦੇਖਦੇ ਰਹੇ ਆ ਉਹ ਕਦੇ ਕਦੇ ਜਦੋਂ ਆਉਂਦਾ ਸੀ ਟੂਰ ਉਹਨਾਂ ਦਾ ਕਿਤੇ, ਫਿਰ ਉਹ ਆ ਕੇ ਸਾਨੂੰ ਕੋਈ ਨਾ ਕੋਈ ਗਾਈਡੈਂਸ ਦੇ ਜਾਂਦੇ ਸੀ।
ਹੂੰ।
ਬਸ ਇਹਦਾ ਇੱਕ ਟਾਈਮ ਪੀਰੀਅਡ ਆ, ਆਪਣੇ ਪੰਜਾਬ ਦੇ ਵਿੱਚ ਟਾਈਮ ਪੀਰੀਅਡ ਵੀਹ ਦਿਨ ਦਾ ਇਹਦਾ।
ਹੂੰ
ਜੇ ਵੀਹ ਦਿਨ ਦੇ ਵਿੱਚ ਆਪਾਂ ਇਹਨੂੰ ਪ੍ਰੋਪਰ ਲਾਉਂਦੇ ਹਾਂ ਤਾਂ ਸਾਡਾ ਫਰੂਟ ਸਹੀ ਆਉਂਦਾ। ਜੇ ਅਪਸੈਟ ਹੁੰਦਾ ਤਾਂ ਸਾਡਾ ਜਾਂ ਤਾਂ ਫਰੂਟ ਸਰਦੀਆਂ ਦੇ ਵਿੱਚ ਆਊਗਾ, ਜਦੋਂ ਇਹ ਖਾਦ ਖਾਂਦਾ ਨਹੀਂ, ਪਾਣੀ ਨਹੀਂ ਪੀਂਦਾ, ਜਾਂ ਫਿਰ ਸਾਡਾ ਜਦੋਂ ਲੋ ਚੱਲਦੀ ਉਦੋਂ ਆਊਗਾ, ਉਦੋਂ ਸਾਡਾ ਫਰੂਟ ਫੁੱਕ ਜਾਂਦਾ ਲੋ ਦੇ ਵਿੱਚ।
ਹੂੰ ਹੂੰ ਗਰਮੀ।
ਇਹ ਪ੍ਰੋਪਰ ਵੀਹ ਦਿਨ ਦਾ ਟਾਈਮ ਆ, ਜੇ ਵੀਹ ਦਿਨ ਦੇ ਵਿੱਚ ਸਾਡਾ ਬੂਟਾ ਸਹੀ ਲੱਗਦਾ ਤਾਂ ਸਾਡਾ ਫਰੂਟ ਸਹੀ ਆਉਂਦਾ।
ਹੂੰ
ਉਹ ਫਿਰ ਆਉਂਦਾ ਵੀ ਆਪਣਾ ਦੀਵਾਲੀ ਦੁਸਹਿਰੇ ਦੇ ਨੇੜੇ ਤੇੜੇ, ਜਦੋਂ ਡਿਮਾਂਡ ਹੁੰਦੀ ਹੈ, ਡਿਮਾਂਡ ਵੀ ਹੁੰਦੀ ਆ ਅਤੇ ਰੇਟ ਵੀ ਹੁੰਦਾ।
ਹੂੰ ਰੇਟ ਵੀ ਸੋਹਣਾ ਹੁੰਦਾ।
ਹਾਂਜੀ,
ਮੰਡੀਕਰਨ 'ਚ ਤਾਂ ਕੋਈ ਦਿੱਕਤ ਨਹੀਂ, ਮਾਲ ਵਿਕੀ ਜਾਂਦਾ ਤੁਹਾਡਾ?
ਹਾਂਜੀ ਹਾਂਜੀ, ਮੰਡੀਕਰਨ ਦੀ ਕੋਈ ਦਿੱਕਤ ਨਹੀਂ, ਸਾਨੂੰ ਤਾਂ ਆਰਡਰ ਪਰ ਜਾਂਦਾ ਸਾਡਾ ਤਾਂ।
ਦੇਖੋ ਸਾਰਾ ਸਾਰਾ ਕੇਲਾ ਤਾਂ ਬਾਹਰ ਤੋਂ ਆਉਂਦਾ ਜੀ, ਜੇ ਆਪਾਂ ਪੈਦਾ ਕਰਾਂਗੇ
ਹੂੰ
ਹਾਂ
ਆਪਣਾ ਕਿੱਥੇ ਰੁਕ ਜੂਗਾ ਜੀ। ਬਾਕੀ ਮਿਠਾਸ ਵੀ ਆਪਣੇ ਵਾਲੇ 'ਚ ਜ਼ਿਆਦਾ ਹੈ, ਮਿੱਠਾ ਹੈ ਜੀ, ਮਿੱਠਾ
ਅੱਛਾ, ਆਪਣਾ ਕੇਲਾ ਮਿੱਠਾ ਉਹਨਾਂ ਨਾਲੋਂ।
ਹਾਂਜੀ ਹਾਂਜੀ।
ਬਿਲਕੁਲ ਮਿੱਠਾ।
ਬਈ ਦੋਸਤੋ, ਇਹਨਾਂ ਭਰਾਵਾਂ ਦੀ ਜੋੜੀ ਨੇ ਕਮਾਲ ਕੀਤੀ ਹੋਈ ਹੈ। ਮੈਂ ਤੁਹਾਨੂੰ ਕੇਲਿਆਂ ਦੇ ਖੇਤ ਦਿਖਾਉਣਾ ਅਤੇ ਤੁਸੀਂ ਦੇਖਿਓਗੇ ਕਿਵੇਂ ਉੱਥੇ ਗੁਜਰਾਤ ਵਰਗੇ ਖੇਤ ਬਣਾਏ ਪਏ ਆ। ਜਿਵੇਂ ਮਹਾਰਾਸ਼ਟਰ ਦੇ ਵਿੱਚ ਕੇਲੇ ਦੇ ਖੇਤ ਆ, ਮੈਂ ਦੇਖ ਕੇ ਆਇਆ ਪਿਆ, ਉਵੇਂ ਹੀ ਸਾਡੇ ਇਸ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਧਰਤੀ ਹੈ, ਪਿੰਡ ਰੱਤੋਂ ਖਮਾਣੋ ਰੋਡ 'ਤੇ ਪੈਂਦਾ, ਜਦੋਂ ਆਪਾਂ ਚਮਕੌਰ ਸਾਹਿਬ ਤੋਂ ਖਮਾਣੋ ਨੂੰ ਜਾਂਦੇ ਹਾਂ। ਸੋ ਵੀਰੇ, ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਵਾਸਤੇ, ਸਾਰੇ ਪਰਿਵਾਰ ਦਾ।
Thank you ਜੀ। ਧੰਨਵਾਦ ਜੀ।
ਹਾਂ, ਸਤਿ ਸ੍ਰੀ ਅਕਾਲ ਜੀ, thank you.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਦੇਖੋ ਕਿਆ ਟੌਪ ਦੇ ਕੇਲਿਆਂ ਦੇ ਬੂਟੇ ਲੱਗੇ ਹੋਏ ਆ, ਕਿਆ ਕਮਾਲ ਆ। ਜਿਵੇਂ ਗੁਜਰਾਤ ਕਿੰਨੀ ਕੇਲੇ ਲੱਗਦੇ ਆ, ਹਜੂਰ ਸਾਹਿਬ ਵੱਲ ਮਹਾਰਾਸ਼ਟਰ ਦੇ ਵਿੱਚ ਕੇਲਾ ਹੁੰਦਾ, ਦੇਖੋ ਉਹਨਾਂ ਨਾਲੋਂ ਵੀ ਵੱਧ ਤਕੜੇ ਬੂਟੇ, ਬਹੁਤ ਵਧੀਆ ਹਰਿਆਲੀ। ਇੱਧਰ ਬਾਈ ਦਾ ਪਿਆਜ਼ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕਿਆ ਜੰਨਤ ਹੈ ਪੰਜਾਬ ਦੇ ਖੇਤਾਂ ਦੇ ਵਿੱਚ। ਐਵੇਂ ਨਹੀਂ ਕਹਿੰਦੇ ਕਿ ਹਿੰਦੁਸਤਾਨ ਦੀ ਧਰਤੀ, ਪੰਜਾਬ ਦੀ ਧਰਤੀ ਆ ਜਿਹੜੀ, ਇਹ ਸੋਨਾ ਉੱਗਦੀ ਹੈ, ਐਵੇਂ ਨਹੀਂ ਕਿਹਾ ਜਾਂਦਾ। ਸੋ ਕੰਮ ਕਰਨ ਵਾਲਾ ਮਿਹਨਤੀ ਇਨਸਾਨ ਚਾਹੀਦਾ, ਸਿਰਫ ਸਾਡਾ ਪੱਕਾ ਇਰਾਦਾ ਚਾਹੀਦਾ। ਸਾਡੀ ਧਰਤੀ ਦੇ ਵਿੱਚ ਜੋ ਮਰਜ਼ੀ ਬੀਜ ਲਓ, ਸਾਡੀ ਜਿਹੜੀ ਜਲਵਾਯੂ ਹੈ, ਸਾਡਾ ਜਿਹੜਾ ਪੌਣ ਪਾਣੀ ਹੈ, ਬਹੁਤ ਵਧੀਆ, ਹਰ ਇੱਕ ਚੀਜ਼ ਨੂੰ ਸਪੋਰਟ ਕਰਦਾ। ਇਹ ਜਿਹੜੀ ਧਰਤੀ ਮਾਤਾ, ਧਰਤੀ ਮਾਤਾ ਤਾਂ ਹੀ ਕਿਹਾ ਜਾਂਦਾ ਕਿ ਮਾਂ ਤੇ ਆਪਾਂ ਜੋ ਮਰਜ਼ੀ ਪੈਦਾ ਕਰਾ ਲਓ, ਜੋ ਮਰਜ਼ੀ ਇਸ ਦੇ ਵਿੱਚ ਬੀਜ ਦਿਓ, ਉਹੀ ਸਾਡੀ ਮਿੱਟੀ ਨੇ, ਸਾਡੀ ਮਾਤਾ ਨੇ ਉਹੀ ਸਾਨੂੰ ਪੈਦਾ ਕਰ ਦੇਣਾ। ਸੋ ਦੇਖ ਸਕਦੇ ਹੋ ਕਿਆ ਵਧੀਆ ਮੋਟਰ ਤੇ ਬਾਈ ਨੇ ਆਪਣਾ ਬਾਗ ਲਗਾ ਕੇ, ਦੇਖੋ ਕਿੰਨੀ ਵਧੀਆ ਮੋਟਰ ਬਣਾਈ ਆ। ਨਾਲ ਜਾਮਣ ਦਾ ਬੂਟਾ ਬੜਾ ਸਾਰਾ ਲਗਾਇਆ, ਹੋਰ ਵੀ ਕਈ ਕਿਸਮ ਦੇ ਬੂਟੇ ਇੱਥੇ ਲੱਗੇ ਹੋਏ ਆ। ਇੱਧਰ ਮੱਕੀ ਖੜੀ ਆ, ਹਰਿਆਲੀ ਓ ਹਰਿਆਲੀ ਆ ਦੋਸਤੋ, ਹਰਿਆਲੀ ਓ ਹਰਿਆਲੀ ਆ, ਤੁਸੀਂ ਦੇਖ ਸਕਦੇ ਹੋ।
ਸਾਡੇ ਬੱਚੇ ਕੈਨੇਡਾ ਹੀ ਸਾਰੇ।
ਅੱਛਾ।
ਮੇਰੇ ਵੀ ਦੋਵੇਂ ਕੈਨੇਡਾ ਹੀ ਆ, ਇਹਦਾ ਛੋਟਾ ਆਪਣੇ ਦਾ।
ਅੱਛਾ।
ਹਾਂ।
ਅੱਛਾ, ਬੱਚੇ ਕੈਨੇਡਾ ਸੈੱਟ ਆ ਸਾਰੇ?
ਹਾਂਜੀ ਹਾਂ।
ਉਰੇ ਫਿਰ ਤੁਸੀਂ ਦੋ ਜਣੇ ਕੰਮ ਕਰਦੇ ਹੋ, ਹੈਂ?
ਹਾਂਜੀ, ਦੋਵੇਂ। ਬਾਕੀ ਇੱਕ ਬੇਟਾ ਇਹਦਾ ਵੱਡਾ, ਉਹ ਚੰਡੀਗੜ੍ਹ ਪੜ੍ਹਦਾ।
ਅੱਛਾ।
ਹਾਂ ਜੀ, ਬੀ ਏ ਫਾਈਨਲ ਦਾ।
ਇਹ ਬਾਈ ਕਾਹਦਾ ਬੂਟਾ ਹੈ?
ਇਹ ਸੇਬ ਹੈ ਜੀ, ਗੋਲਡਨ।
ਅੱਛਾ, ਦੇਖੋ ਦੋਸਤੋ, ਸੇਬ ਲੱਗੇ ਹੋਏ ਆ, ਫਲ ਲੱਗ ਚੁੱਕੇ ਆ। ਆਪਾਂ ਕਹਿੰਦੇ ਨੇ ਕਿ ਸੇਬ ਹਿਮਾਚਲ 'ਚ ਹੋ ਸਕਦਾ, ਕਸ਼ਮੀਰ 'ਚ ਹੋ ਸਕਦਾ। ਆ ਦੇਖੋ ਸਾਡੇ ਆਪਣੇ ਪੰਜਾਬ ਦੇ ਵਿੱਚ ਕਿੰਨਾ।
ਬਦਾਮ ਹੈ।
ਅੱਛਾ, ਆਹ ਬਦਾਮ ਦਾ ਬੂਟਾ ਹੈ।
ਹਾਂ,
ਦੇਖੋ ਦੋਸਤੋ, ਆਹ ਬਦਾਮ ਦਾ ਬੂਟਾ ਹੈ, ਐਲਮੰਡ। ਅੱਛਾ, ਫਲ ਲੱਗਿਆ ਬਾਈ ਪੂਰਾ ਹੈ।
ਫਲ ਲੱਗਾ ਜੀ, ਹਾਂਜੀ, ਪੂਰਾ ਲੱਗਿਆ।
ਦੇਖੋ ਦੋਸਤੋ, ਇਹ ਬਦਾਮਾਂ ਦੇ ਬੂਟੇ ਆ। ਦੇਖੋ ਬਦਾਮ ਕਿੰਨੇ ਵਧੀਆ ਲੱਗੇ ਹੋਏ ਆ। ਆਪਾਂ ਉਂਝੋ ਸ਼ਰਮ ਕਰੀ ਜਾਂਦੇ ਆ, ਆਪਾਂ ਪਾਈਆ ਬਦਾਮ ਵੀ ਲੈ ਕੇ ਨਹੀਂ ਖਾਂਦੇ। ਆ ਦੇਖੋ ਗੁੱਛਿਆਂ ਦੇ ਗੁੱਛੇ ਲੱਗੇ ਹੋਏ ਆ, ਦੇਖੋ ਘਰ ਦੇ ਵਿੱਚ ਬਾਈ ਦੇ। ਲਓ ਤੁਸੀਂ ਦੇਖ ਸਕਦੇ ਹੋ।
ਵਿੱਚ ਮਾੜੇ ਮੋਟੇ ਸਬਜ਼ੀ ਵੀ ਹੋਈ ਜਾਂਦੀ, ਚੁਕੰਦਰ, ਬੈਂਗਣ ਵਗੈਰਾ ਸਭ, ਭਿੰਡੀ ਸਭ ਲੱਗਿਆ ਹੋਇਆ ਜੀ। ਆਹ ਅਮਰੂਦ ਆ, ਇੰਨਾ ਇੰਨਾ ਵੱਡਾ ਅਮਰੂਦ ਆ, ਇਹ ਬਹੁਤ ਵਧੀਆ ਅਮਰੂਦ ਆ।
ਹਾਂ ਬਿਲਕੁਲ। ਅੱਛਾ, ਵੈਰੀ ਗੁੱਡ।
ਹਾਂ ਜੀ, ਤੇ ਨਿੰਬੂ, ਚੀਕੂ।
ਹੂੰ
ਹਾਂ, ਇਹ ਚੀਕੂ ਆ, ਚੀਕੂ ਨੂੰ ਵੀ ਫੁੱਲ ਆਇਆ।
ਹੂੰ ਆ ਚੀਕੂ ਦਾ ਬੂਟਾ।
ਇਹ ਪਹਿਲੀ ਵਾਰ ਫੁੱਲ ਆਇਆ, ਹੁਣ ਬੂਟਾ ਛੋਟਾ ਤਾ ਨਾ, ਹੁਣ ਇਸ ਵਾਰ ਫੁੱਲ ਆਇਆ ਇਹਨੂੰ ਵਧੀਆ।
ਅੱਛਾ, ਵੈਰੀ ਗੁੱਡ। ਅਮਰੂਦ ਨੂੰ ਵੀ ਫਲ ਬਹੁਤ ਹੈ।
ਹਾਂਜੀ, ਅਮਰੂਦ ਨੂੰ ਵੀ ਫਲ ਬਹੁਤ ਹੈ ਜੀ।
ਅੱਛਾ, ਆਹ ਨਿੰਬੂ ਦਾ ਬੂਟਾ ਹੈ।
ਇਹ ਨਿੰਬੂ ਦਾ ਬੂਟਾ ਜੀ।
ਹਾਂ, ਇਹ ਅੰਬ ਹੈ।
ਅੰਬ ਆ ਜੀ।
ਅੰਬ ਨੂੰ ਵੀ ਫਲ ਵਧੀਆ ਲੱਗਿਆ ਹੈ। ਚਲੋ,
ਹਾਂਜੀ, ਇਹ ਛੋਟੇ ਦੇਖੇ।
ਇਹ ਦਸਹਿਰੀ ਹੈ ਬਾਈ, ਇਹ ਦਸਹਿਰੀ।
ਹਾਂਜੀ ਹਾਂਜੀ, ਦਸਹਿਰੀ।
ਅੱਛਾ, ਦੇਖੋ ਦੋਸਤੋ, ਦਸਹਿਰੀ ਬੂਟੇ ਨੂੰ ਕਿਆ ਵਧੀਆ ਟੌਪ ਦਾ ਫਲ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਆਹ ਸਬਜ਼ੀਆਂ ਲੱਗੀਆਂ ਹੋਈਆਂ ਵਿੱਚ ਆਪਣੇ ਘਰ ਦੇ ਖਾਣ ਜੋਗੀਆਂ। ਡ੍ਰਿਪ ਸਿਸਟਮ ਕਰਿਆ ਹੋਇਆ, ਲਾਈਨਾਂ ਵਿਛਾਈਆਂ ਹੋਈਆਂ।
ਇਹ ਉਹ ਨਾਖ।
ਅੱਛਾ, ਇਹ ਨਾਖ ਦਾ ਬੂਟਾ ਜੀ ਹੈ।
ਇਹ ਆੜੂ ਆ।
ਅੱਛਾ, ਇਹਨਾਂ ਇਹ ਨਾਖਾਂ ਲੱਗੀਆਂ ਹੋਈਆਂ ਜਿਹੜੀਆਂ ਬਾਈ?
ਹਾਂਜੀ, ਇਹ ਨਾਖ ਲੱਗੀ ਜੀ।
ਅੱਛਾ।
ਇਹ ਆੜੂ ਆ। ਆੜੂ ਬਹੁਤ ਟੌਪ ਦਾ, ਸੇਬ ਵਰਗਾ ਹੀ ਆੜੂ ਆ, ਬਹੁਤ ਵਧੀਆ ਆੜੂ ਆ।
ਅੱਛਾ ਅੱਛਾ, ਹਾਂ, ਕੁਆਲਿਟੀ ਵਧੀਆ ਨਾ, ਕੁਆਲਿਟੀ ਵਧੀਆ ਲੱਗੀ ਹੋਈ ਹੈ।
ਹਾਂਜੀ ਹਾਂਜੀ। ਅਨਾਰ ਅਨਾਰ ਦੇਖ ਲਓ ਕਿੰਨੇ ਲੱਗੇ ਹੋਏ।
ਅੱਛਾ, ਉਹ ਅਨਾਰ ਦਾ ਬੂਟਾ ਹੈ।
ਹਾਂਜੀ। ਹਾਂਜੀ, ਅਨਾਰ।
ਦੇਖੋ ਦੋਸਤੋ, ਅਨਾਰਾਂ ਦਾ ਫਲ ਵੀ ਬਹੁਤ ਵਧੀਆ ਲੱਗਿਆ ਹੋਇਆ। ਲੋ ਤੁਸੀਂ ਦੇਖ ਸਕਦੇ ਹੋ।
ਬਹੁਤ ਵਧੀਆ ਅਨਾਰ ਲੱਗੇ ਹੋਏ ਆ। ਸੋ ਇੱਕ ਕਹਾਵਤ ਹੈ ਵੀ ਇੱਕ ਅਨਾਰ ਸੌ ਬਿਮਾਰ, ਸੌ ਬਿਮਾਰੀਆਂ ਇੱਕ ਅਨਾਰ ਠੀਕ ਕਰ ਦਿੰਦਾ ਦੋਸਤੋ। ਜੇ ਆਪਾਂ ਆਰਗੈਨਿਕ ਆਪਣੇ ਘਰਾਂ ਇਸ ਤਰ੍ਹਾਂ ਬੂਟੇ ਲਾ ਲਈਏ, ਚਾਹੇ ਦਸ ਮਰਲੇ ਲਾ ਲਓ, ਚਾਹੇ ਇੱਕ ਕਨਾਲ ਲਾ ਲਓ। ਬਾਈ ਬਹੁਤ ਵਧੀਆ ਬਾਗਬਾਨੀ ਹੈ।
ਇਹ ਵੀ ਇਹ ਵੀ ਨਾਖ ਦਾ ਬੂਟਾ ਜੀ।
ਅੱਛਾ, ਇਹ ਵੀ ਨਾਖ ਹੈ।
ਹਾਂਜੀ,
ਦੇਖੋ ਦੋਸਤੋ, ਨਾਖਾਂ ਨੂੰ ਵੀ ਫਲ ਲੱਗਿਆ ਹੋਇਆ,
ਇਹ ਮਸੰਮੀ ਆ, ਇਹ ਬਹੁਤ ਮਿੱਠੀ ਆ ਜੀ। ਇਹ
ਤੁਸੀਂ ਦੇਖ ਸਕਦੇ ਹੋ। ਦੇਖੋ ਹਰ ਚੀਜ਼ ਨੂੰ ਫਰੂਟ ਆਇਆ ਹੋਇਆ, ਹਰ ਚੀਜ਼ ਨੂੰ।
ਇਹ ਮਸੰਮੀ ਆ।
ਅੱਛਾ ਜੀ, ਆਹ ਮਸੰਮੀ ਦਾ ਬੂਟਾ ਹੈ।
ਹਾਂਜੀ,
ਵੈਰੀ ਗੁੱਡ। ਆ ਦੇਖੋ ਦੋਸਤੋ, ਮਸੰਮੀਆਂ ਕਿੰਨੀਆਂ ਲੱਗੀਆਂ ਹੋਈਆਂ।
ਇਹ ਸਮੇਤ ਛਿਲਕੇ ਖਾ ਲਓ ਫਿਰ ਵੀ ਬਹੁਤ ਵਧੀਆ ਟੇਸਟੀ ਹੈ।
ਅੱਛਾ ਜੀ,
ਹਾਂਜੀ ਹਾਂਜੀ, ਸਮੇਤ ਛਿਲਕੇ ਵੀ ਖਾ ਲੈਂਦੇ ਅਸੀਂ।
ਪਤਲਾ ਛਿਲਕਾ ਜਣੀ।
ਹਾਂਜੀ ਹਾਂਜੀ, ਪਤਲਾ ਛਿਲਕਾ।
ਹੂੰ, ਬਹੁਤ ਵਧੀਆ, ਕਿਆ ਕਮਾਲ ਦੀਆਂ ਚੀਜ਼ਾਂ ਹੈਂ।
ਇਹ ਆ ਉਹ ਔਲਾ, ਇਹ ਔਲੇ ਦਾ।
ਘਰ ਦੇ ਵਿੱਚ ਦੇਖੋ ਹਰਿਆਲੀ ਨਾਲੇ। ਅੱਛਾ, ਇਹ ਆਮਲੇ ਦਾ ਬੂਟਾ ਹੈ।
ਹਾਂਜੀ ਹਾਂ, ਇਹ ਆਮਲਾ
ਲਓ ਵੀ ਦੋਸਤੋ, ਇਹ ਆਮਲੇ ਦਾ ਬੂਟਾ ਹੈ। ਇਹ ਕਿਹੜੇ ਟਾਈਮ ਫਲ ਲੱਗਦਾ ਇਹਨੂੰ?
ਫਲ ਹੁਣ ਹੁਣ ਬੈਠੂਗਾ ਜੀ ਫਲ, ਫੁੱਲ ਆ ਲਿਆ ਇਹਨੂੰ ਹੁਣ ਕਾ ਲਿਆ, ਦਿਖ ਹਾਂ ਦਿਖਦਾ ਨਹੀਂ ਹਲੇ, ਛੋਟਾ ਨਾ।
ਅੱਛਾ, ਫੁੱਲ ਆ ਲਿਆ, ਹੁਣ ਫਲ ਲੱਗੂਗਾ। ਇਹ ਆਵਲੇ ਦਾ ਬੂਟਾ ਦੋਸਤੋ।
ਦੀਵਾਲੀ ਦੁਸਹਿਰੇ ਤੱਕ ਹੀ ਆਉਂਦਾ ਜੀ।
ਇੱਧਰ ਬਾਈ ਇਹਨਾਂ ਦੀ ਕੋਠੀ ਆ, ਸਾਰੇ ਭਰਾ ਇੱਧਰ ਰਹਿੰਦੇ ਆ, ਸਾਰਾ ਪਰਿਵਾਰ ਬਹੁਤ ਵਧੀਆ, ਜੁਆਇੰਟ ਫੈਮਿਲੀ ਆ। ਠੀਕ ਹੈ ਵੀਰੇ, ਬਹੁਤ ਧੰਨਵਾਦ ਹੈ, ਮਿਲ ਕੇ ਬਹੁਤ ਖੁਸ਼ੀ ਹੋਈ।
ਠੀਕ ਹੈ ਜੀ,
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਬਾਈ ਕਾਹਦਾ ਬੂਟਾ ਫਿਰ?
ਇਹ ਅੰਜੀਰ ਦਾ ਜੀ।
ਅੱਛਾ, ਅੰਜੀਰ ਲੱਗੀ ਹੋਈ ਆ ਦੋਸਤੋ। ਦੇਖੋ ਕਿਆ ਟੌਪ ਦਾ ਫਲ ਲੱਗਿਆ ਹੋਇਆ।
ਹਾਂਜੀ ਹਾਂ,
ਦੇਖੋ,
ਭਰਿਆ ਪਿਆ ਜੀ ਬੂਟਾ, ਆਏ ਸਾਲੇ ਲੱਗਦਾ ਜੀ, ਦੋ ਟਾਈਮ ਲੱਗਦਾ ਹੈ।
ਲੈ ਦੇਖੋ ਕਿੰਨੀਆਂ ਅੰਜੀਰਾਂ ਲੱਗੀਆਂ ਹੋਈਆਂ। ਨਹੀਂ, ਅੰਜੀਰ ਸਾਨੂੰ ਦਰਸ਼ਨੇ ਹੁੰਦੇ ਆ ਦੁਕਾਨਾਂ 'ਚ ਪਈ ਨੂੰ, ਅੱਜ ਦੇਖੋ ਤੁਹਾਨੂੰ ਬੂਟਾ ਦਿਖਾਤਾ ਲੱਗਿਆ ਹੋਇਆ। ਇਹ ਬਾਈ ਦੀ ਬਾਕਮਾਲ ਚੀਜ਼ ਆ। ਅੱਛਾ, ਜੂਸ ਨਿਕਲਦਾ ਇਹਦਾ, ਚਕੋਤਰਾ।
ਜੂਸ ਜੂਸ ਹਾਂ ਹਾਂਜੀ ਹਾਂਜੀ।
Very good.
ਆਹ ਕਾਬਲੀ ਅਨਾਰ ਜਿਹੜਾ ਲਾਲ ਰੈੱਡ ਐਨ ਪੂਰਾ।
ਰੈੱਡ ਅਨਾਰ
ਹਾਂਜੀ, ਆਹ ਹੈਗਾ,
ਆ, ਰੰਗੇ ਦੱਸਦਾ ਇਹਦਾ ਵੀ ਰੈੱਡ ਆ ਇਹ।
ਆਹ ਹੈਗਾ ਜੀ ਆਲ- ਅੰਮ੍ਰਿਤਸਰੀ ਆਲੂ ਬੁਖਾਰਾ।
ਅੱਛਾ,
ਇਹ ਵੈਸੇ ਇਹ ਇਹਨੂੰ ਐਤਕੀ ਘੱਟ ਲੱਗਿਆ, ਜਿੰਨੇ ਕਿ ਲੱਗਿਆ ਸੀ ਕੋਈ ਜਾਨਵਰ ਵੀ ਖਾ ਜਾਂਦੇ ਆ ਫਿਰ।
ਹਾਂ, ਹੂੰ, ਕਾਹਦਾ ਬੂਟਾ ਬਾਈ ਇਹ?
ਸੰਤਰਾ ਐਤਕੀ ਇਹਨੂੰ ਇਹ ਸੰਤਰੇ ਦਾ ਜੀ, ਇਹ ਵੀ ਐਤਕੀ ਐਤਕੀ ਲੱਗਿਆ ਫਸਟ ਟਾਈਮ ਆਹ ਲੱਗਿਆ।
ਸੰਤਰੇ ਦਾ ਬੂਟਾ। ਅੱਛਾ,
ਹਾਂਜੀ,
ਵੈਰੀ ਗੁੱਡ। ਆਹ ਕਾਹਦਾ ਬੂਟਾ ਹੈ?
ਇਹ ਐਵਾਕਾਡੋ ਜੀ।
ਐਵੇਕਾਡੋ। ਅੱਛਾ ਬਈ, ਬਾ ਕਮਾਲ ਚੀਜ਼ਾਂ ਦੋਨੇ ਭਰਾਵਾਂ ਨੇ ਕਮਾਲ ਕਰੀ ਪਈ ਆ ਦੋਸਤੋ। ਇਹਨਾਂ ਚੀਜ਼ਾਂ ਨੂੰ ਪਾਲਣ ਵਾਸਤੇ ਵੀ ਇਹ ਬੱਚਿਆਂ ਵਾਂਗ ਪਾਲਣੀ ਪੈਂਦੀਆਂ। ਫਰੂਟ ਹੈ ਜਿਹੜੇ, ਬੱਚਿਆਂ ਵਾਂਗ ਪਾਲਣੇ ਪੈਂਦੇ ਆ ਸਾਨੂੰ। ਇਹਨਾਂ ਦਾ ਧਿਆਨ ਰੱਖਣਾ, ਇਹਨਾਂ ਨੂੰ ਪਾਣੀ, ਇਹਨਾਂ ਦੀ ਕਟਿੰਗ।
ਆਹ ਕਿੰਨੂ ਹੋ ਗਿਆ ਜੀ।
ਆਹ ਕਿੰਨੂ ਦਾ ਬੂਟਾ ਹੋ ਗਿਆ।
ਆਹ ਆਪਣਾ ਇਹ ਕਰੌਂਦਾ ਹੀ ਆ ਗਿਆ।
ਤੇ ਇਹਦੇ ਇਹਦੇ ਵਿੱਚ ਦੋ ਕਨਾਲ ਅਸੀਂ ਪੀਲੀ ਸਰੋਂ ਬੀਜਤੀ।
ਅੱਛਾ ਜੀ।
ਉਦੋਂ ਬਾਅਦ ਨਾਲ ਅਸੀਂ ਦੋ ਤਿੰਨ ਕਿਸਾੜ ਕਿੱਲੇ ਦੀ ਲਾਮ ਨੂੰ ਚਿੱਟੇ ਛੋਲੇ ਬੀਜੇ।
ਚਿੱਟੇ ਛੋਲੇ।
ਹਾਂਜੀ, ਤੇ ਕਾਲੇ ਛੋਲੇ ਬੀਜ ਤੇ ਬਾਕੀ ਅ, ਕਨਾਲ ਕੁ।
ਹਾਂ।
ਤੇ ਮ, ਅ, ਮਸਰੀ ਬੀਜੀ ਦੋ ਕਨਾਲ ਤੇ ਮਾਂਹ ਮੂੰਗੀ ਬੀਜੀ ਵਾ ਦੋ ਦੋ ਕਨਾਲ ਤੇ ਉਹ ਸਾਡੀ ਅਸੀਂ ਜਾਣੀ ਮਤਲਬ ਦਾਲ ਨਹੀਂ ਕੋਈ ਮੁੱਲ ਲੈਂਦੇ।
ਓਕੇ। ਅੱਛਾ। ਦਾਲ ਕੋਈ ਮੁੱਲ ਲੈਣ ਦੀ ਲੋੜ ਨਹੀਂ।
ਦਾਲ ਬੇਸਣ ਵਗੈਰਾ ਘਰ ਦਾ ਪਿਆ ਲਈਦਾ ਤੇ ਦਾਲ ਛੋਲਿਆਂ ਦੀ ਤੇ ਹਲਦੀ ਆਪਣੇ ਘਰ ਦੀ ਆ।
ਉਹ ਮੂੰਗੀ ਬੀਜੀ ਹੋਈ ਹੈ ਪਰੇ ਹੈ।
ਉਹ ਮੂ- ਮੂੰਗੀ ਤੇ ਪਰਲੇ ਮੂੰਗੀ ਆ, ਉਰੇ ਮਾਂਹ ਜੀ।
ਅੱਛਾ, ਉਰਲੇ ਪਾਸੇ ਮਾਂਹ ਏ।
ਹਾਂਜੀ, ਦੋ ਦੋ ਮ- ਦੋ ਹਿੱਸੇ ਆ ਜੀ ਉਹ।
ਅੱਛਾ।
ਤੇ ਹਾਂ, ਇਹ ਸਬਜ਼ੀ ਵਾਲੇ ਕੇਲੇ ਆ।
ਸਬਜ਼ੀ ਵਾਲੇ
ਅੱਛਾ, ਲੈ ਦੋਸਤੋ, ਸਬਜ਼ੀ ਵਾਲੇ ਕੇਲੇ ਆ ਨਾ, ਕੇਲਿਆਂ ਦੀ ਸਬਜ਼ੀ ਬਣਦੀ ਆ ਬਾਈ ਕਹਿੰਦੇ। ਸਬਜ਼ੀ ਵਾਲੀ ਵੈਰਾਈਟੀ ਆ ਇਹ ਕੇਲਿਆਂ ਦੀ, ਤੁਸੀਂ ਦੇਖ ਸਕਦੇ ਹੋ। ਇੱਧਰ ਬਾਈ ਦਾ ਸਬਜ਼ੀਆਂ ਲੱਗੀਆਂ ਹੋਈਆਂ, ਮਿਰਚਾਂ, ਲੰਬੇ ਕੱਦੂ, ਤਰ੍ਹਾਂ ਤਰ੍ਹਾਂ ਦੀ ਸਬਜ਼ੀ ਲੱਗੀ ਹੋਈ ਆ।
ਟਮਾਟਰ।
ਸੋ ਦੋਸਤੋ, ਕਿਆ ਬਾ ਕਮਾਲ ਚੀਜ਼ਾਂ ਬਾਈ ਨੇ ਲਾਈਆਂ ਹੋਈਆਂ। ਲਾਲ ਟਮਾਟਰ ਲੱਗਿਆ ਹੋਇਆ, ਦੇਖੋ ਤੁਸੀਂ, ਭਰੇ ਪਏ ਆ ਬੂਟੇ। ਸੋ ਸਾਨੂੰ ਇਹਨਾਂ ਬਾਈਆਂ ਨਾਲ ਜੁੜ ਕੇ ਨਾ ਆਪਣੇ ਖਾਣ ਜੋਗੀਆਂ ਚੀਜ਼ਾਂ ਜ਼ਰੂਰ ਲਾਉਣੀਆਂ ਚਾਹੀਦੀਆਂ ਹਰੇਕ ਜ਼ਿਮੀਂਦਾਰ ਨੂੰ।
ਮਸਰੀ ਸਾਡੇ ਘਰ ਦੀ, ਮਾਂਹ ਮੂੰਗੀ ਸਾਡੇ ਘਰ ਦੀ ਹੋ ਜਾਂਦੀ ਆਪਣੇ ਵਰਤਣ ਜੋਗੀ, ਤੇ ਛੋਲੇ ਹੋ ਗਏ, ਦਾਲ ਹੋ ਗਈ ਛੋਲਿਆਂ ਦੀ ਤੇ ਚਿੱਟੇ ਛੋਲੇ ਹੋ ਗਏ, ਪੀਲੀ ਸਰ੍ਹੋਂ ਹੋ ਗਈ, ਹਲਦੀ ਹੋ ਗਈ, ਇਹ ਸਾਡਾ ਸਾਰਾ ਹੀ ਘਰ ਦਾ ਸਮਾਨ ਹੁੰਦਾ ਜੀ।
ਹੂੰ, Very good.
ਗੁੜ ਸ਼ੱਕਰ ਆਪਣਾ ਘਰ ਦਾ ਬਣਾ ਲਈਦਾ, ਦੇਸੀ ਖੰਡ।
ਦੇਸੀ ਖੰਡ ਬਣਾਈ ਆ ਦੋਸਤੋ ਐਤਕੀ ਬਾਈ ਨੇ, ਉਹੀ ਪੁਰਾਣੀ ਜਿਹੜੀ ਪੁਰਾਣੇ ਸਾਡੇ ਬਜ਼ੁਰਗ ਬਣਾਇਆ ਕਰਦੇ ਤੇ ਉਹ ਖੰਡ ਵੀ ਐਤਕੀ ਬਾਈ ਇਹਨਾਂ ਨੇ ਬਣਾਈ ਹੈ।
ਮੇਥੇ ਘਰ ਦੇ।
ਹਰ ਚੀਜ਼ ਆ ਦੇਖੋ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਵੀ ਕੇਲਿਆਂ ਦੀ ਬਾੜ ਲੱਗੀ ਹੋਈ ਹੈ ਖਾਲ ਦੇ ਉੱਪਰ ਉੱਪਰ। ਇਹ ਦੇਖੋ, ਆਪਾਂ ਰੇਟ ਪੁੱਛਦੇ ਰਹਿ ਜਾਂਦੇ ਆ ਪਰ ਖਰੀਦਦੇ ਨਹੀਂ ਹੈਗੇ ਬਾਜ਼ਾਰ ਜਾ ਕੇ, ਜਾਂ ਸੌ ਰੁਪਏ ਕਿਲੋ ਬੋਲਦੇ ਆ। ਸੋ ਆਪਾਂ ਨੂੰ ਹਰੇਕ ਨੂੰ ਆਪਣੀ ਮੋਟਰ ਦੇ ਦੋ ਚਾਰ ਬੂਟੇ ਤਾਂ ਲਾਉਣੇ ਚਾਹੀਦੇ ਆ। ਉਹ ਬਾਈ ਦਾ ਅੰਬਾਂ ਦਾ ਬਾਗ ਤੁਸੀਂ ਦੇਖ ਸਕਦੇ ਹੋ, ਇੱਕ ਕਿੱਲੇ ਦੇ ਵਿੱਚ ਅੰਬਾਂ ਦਾ ਬਾਗ ਲੱਗਿਆ ਹੋਇਆ, ਦਸਹਿਰੀ ਅੰਬ।